ਤੁਹਾਡਾ ਬਹੁਤ-ਬਹੁਤ ਸਵਾਗਤ ਹੈ P B C news ਤੇ, ਮੈਂ ਗੁਰਲਾਲ ਸਿੰਘ। ਅ, ਅੱਜ ਪੰਜਾਬ ਦੇ ਵਿੱਚ ਵੇਖਿਆ ਜਾਵੇ ਤਾਂ ਸ਼ਹੀਦ ਆਜਮ ਭਗਤ ਸਿੰਘ, ਸ਼ਹੀਦ ਆਜਮ ਰਾਜਗੁਰੂ ਤੇ ਸ਼ਹੀਦ ਆਜਮ ਸੁਖਦੇਵ ਜੀ ਦੀ ਜਿਹੜੀ ਸ਼ਹਾਦਤ ਦੇ ਦਿਨ ਨੂੰ ਲੈ ਕੇ ਹੈ, ਜਿਹੜੀ ਉਹਨਾਂ ਦੀ ਬਰਸੀ ਹੈ। ਸਾਡੇ ਨਾਲ ਇਸ ਵਿਸ਼ੇ ਉੱਤੇ ਚਰਚਾ ਕਰਨ ਵਾਸਤੇ ਸੀਨੀਅਰ ਪੱਤਰਕਾਰ ਪਰਮਿੰਦਰ ਥਿੰਦ ਜੀ ਸਾਡੇ ਨਾਲ ਹੈ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਥਿੰਦ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪਹਿਲਾਂ P B C।
ਧੰਨਵਾਦ ਗੁਰਲਾਲ ਜੀ।
ਥਿੰਦ ਸਾਹਿਬ, ਦੇਖਦੇ ਹਾਂ ਅਕਸਰ ਜਦੋਂ ਪੰਜਾਬ ਦੇ ਵਿੱਚ ਜਿਵੇਂ ਤੇਈ ਮਾਰਚ ਦਾ ਦਿਨ ਆਉਂਦਾ ਹੈ, ਭਗਤ ਸਿੰਘ ਹਰਾਂ ਦੀ ਸ਼ਹਾਦਤ ਦਾ ਦਿਨ, ਚਾਹੇ ਉਹ ਰਾਜਗੁਰੂ ਜੀ ਨੇ ਚਾਹੇ ਸੁਖਦੇਵ ਜੀ ਨੇ, ਪਰ ਕਿਤੇ ਨਾ ਕਿਤੇ ਇੱਕ ਟਾਈਮ ਹੁੰਦਾ ਸੀ ਯੂਥ ਦੀ ਇੱਕ ਆਈਡੀਓਲੋਜੀ ਹੁੰਦੀ ਸੀ, ਪਿੰਡਾਂ ਪਿੰਡਾਂ 'ਚ ਹੋਕੇ ਦੇਣੇ, ਆਵਾਜ਼ ਜਾਣੀ, ਨੌਜਵਾਨ ਭਰਮਾ ਇਕੱਠ ਕਰਕੇ ਪਹੁੰਚਦਾ ਹੁੰਦਾ ਸੀ। ਅੱਜ ਮੈਂ ਵੇਖਿਆ ਕਿ ਬੁੱਢੇ ਬਾਰੇ ਬੰਦਿਆਂ ਦੀ ਗਿਣਤੀ ਜ਼ਿਆਦਾ ਹੋ ਗਈ ਹੈ, ਨੌਜਵਾਨਾਂ ਦੀ ਗਿਣਤੀ ਜਿਹੜੀ ਵੱਡੇ ਪੱਧਰ ਤੇ ਘਟਦੀ ਜਾ ਰਹੀ ਹੈ। ਜੇ ਜੇ ਅਸੀਂ ਅਫਸਰਸ਼ਾਹੀ ਦੀ ਵੀ ਗੱਲ ਕਰੀਏ, ਉਹਨਾਂ ਦੀ ਵੀ ਇੱਕ ਇੱਕ ਇਖਲਾਕੀ ਤੌਰ ਤੇ ਗੱਲ ਕਰੀਏ ਤਾਂ ਉਹਨਾਂ ਦੀ ਇੱਕ ਡਿਊਟੀ ਹੈ, ਜਿਹੜੀ ਡਿਊਟੀ ਦੇ ਕਾਰਨ ਉਹ ਇੱਥੇ ਪਹੁੰਚਦੇ ਆ। ਪਰ ਵੇਖਿਆ ਜਾਵੇ ਭਗਤ ਸਿੰਘ ਹਰਾਂ ਨਾਲ ਇੰਨਾ ਕਿਸੇ ਨੂੰ ਮੋਹ ਪਿਆਰ ਨਹੀਂ ਹੈਗਾ। ਕਹਿੰਦੇ ਜੇ ਭਗਤ ਸਿੰਘ ਜੰਮੇ ਤੇ ਗਵਾਂਢੀਆਂ ਘਰੇ ਜੰਮੇ, ਸਾਡੇ ਘਰੇ ਨਾ ਜੰਮੇ। ਜਿਹੜੀ ਫੋਲੋ ਤਾਂ ਆਈਡੀਓਲੋਜੀ ਉਹੀ ਕਰਨਾ ਚਾਹੁੰਦੇ ਆ, ਪਰ ਜਦੋਂ ਪਰਚਿਆਂ ਦੀ ਗੱਲ ਆਉਂਦੀ ਹੈ ਤਾਂ ਉਦੋਂ ਸਾਰੇ ਭੱਜਦੇ ਕਿਤੇ ਨਾ ਕਿਤੇ ਨਜ਼ਰ ਆਉਂਦੇ ਆ। ਤੁਸੀਂ ਕੀ ਕਹਿੰਦੇ ਇਸ ਬਾਰੇ?
ਬਿਲਕੁਲ, ਜਿਹੜੀ ਤੁਸੀਂ ਗੱਲ ਕੀਤੀ ਆ ਕਿ ਬਜ਼ੁਰਗ ਜ਼ਿਆਦਾ ਨਜ਼ਰ ਆਉਂਦੇ, ਨੌਜਵਾਨ ਘੱਟ ਨਜ਼ਰ ਆਉਂਦੇ ਆ, ਇਹੋ ਜਿਹੀ ਗੱਲ ਨਹੀਂ ਹੈ। ਇੱਥੇ ਨੌਜਵਾਨ ਵੀ ਆਉਂਦੇ ਨੇ। ਹੁਣ ਦੁਪਹਿਰ ਤੱਕ
ਗਿਣਤੀ ਘਟਦੀ ਜਾ ਰਹੀ ਹੈ ਲਗਾਤਾਰ, ਇਹ ਕਹਿ ਰਹੇ ਆ।
ਗਿਣਤੀ ਘਟਣ ਦਾ ਉਹੀ ਕਾਰਨ ਹੈ ਨਾ ਕਿ ਅਸੀਂ ਸਕੂਲਾਂ ਦੇ ਵਿੱਚ ਇਹ ਚੀਜ਼ਾਂ ਪੜ੍ਹਾਉਣੀਆਂ ਬੰਦ ਕਰਤੀਆਂ, ਉਹਨਾਂ ਦੀ ਵਿਚਾਰਧਾਰਾ ਹੀ ਖਤਮ ਕਰਤੀ। ਕਿ ਕੀ ਇਹ ਅੱਜ ਵੀ ਵੇਖ ਲਿਓ ਤੁਸੀਂ, ਮੈਕਸੀਮਮ ਫੋਟੋਆਂ ਤੁਹਾਨੂੰ ਫੇਸਬੁੱਕ ਤੇ ਨਜ਼ਰ ਆਉਣਗੀਆਂ। ਪੀਲੀਆਂ ਪੱਗਾਂ ਤਾਂ ਅਸੀਂ ਬੰਨ੍ਹ ਲੈਂਦੇ ਹਾਂ, ਫੋਟੋਆਂ ਵੀ ਫੇਸਬੁੱਕ ਤੇ ਪਾ ਦਿਆਂਗੇ, ਪਰ ਸਾਡੀ ਸਾਡੀ ਸਾਂਝ ਕਿਹਦੇ ਨਾਲ ਹੈ? ਸਾਡੀ ਸਾਂਝ ਕਿਹੜੇ ਨੇਤਾ ਨਾਲ ਹੈ, ਕਿਹੜੇ ਮੰਤਰੀ ਨਾਲ ਹੈ, ਕਿਹੜੇ ਸੰਤਰੀ ਨਾਲ ਹੈ, ਕਿਹੜੇ ਲੀਡਰ ਨਾਲ ਹੈ? ਕੀ ਉਹ ਭ੍ਰਿਸ਼ਟ ਤਾਂ ਨਹੀਂ? ਕੀ ਉਹਦੇ ਭ੍ਰਿਸ਼ਟਾਚਾਰ ਦੇ ਦੋਸ਼ ਤਾਂ ਨਹੀਂ ਲੱਗਦੇ ਰਹੇ? ਉਹਦੇ ਨਾਲ ਅਸੀਂ ਸਾਂਝ, ਉਹਦੇ ਨਾਲ ਅਸੀਂ ਆਉਣੇ ਪਏ ਹਾਂ ਤੇ ਪੀਲੀ ਪੱਗ ਬੰਨ੍ਹ ਕੇ ਇੱਥੇ ਫੋਟੋ ਖਿਚਾ ਕੇ ਫੇਸਬੁੱਕ ਤੇ ਪਾਉਣ ਦਾ ਕੋਈ ਤੁਕ ਨਹੀਂ ਬਣਦਾ।
ਕਿਤੇ ਨਾ ਕਿਤੇ ਇਹ ਵੀ ਲੱਗਦਾ ਪੰਜਾਬੀਆਂ ਦੀ ਗਿਣਤੀ ਕਿਵੇਂ ਨਾ ਕਿਵੇਂ ਘਟਦੀ ਜਾ ਰਹੀ ਹੈ, ਹਨਾ? ਬ- ਬਾਹਰ ਨੂੰ ਪ੍ਰਵਾਸ ਕਰਨਾ ਅਤੇ ਨਾਲ ਦੀ ਨਾਲ ਜਿਹੜੇ ਕਹੀਏ ਤਾਂ ਸਾਡੇ ਦੇਸ਼ ਦੇ ਹੋਰ ਸੂਬਿਆਂ ਦੇ ਲੋਕ ਹੈ, ਉਹ ਬੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਣਾ ਜਾਂ ਇਸ ਦਿਨ ਨੂੰ ਬੜਾ ਹੀ ਮਹੱਤਵ ਸਮਝਦੇ ਆ ਵੀ ਇੱਥੇ ਪਹੁੰਚ ਕੇ ਅਸੀਂ ਉਹਨਾਂ ਨੂੰ ਸਿਜਦਾ ਕਰੀਏ। ਤੁਸੀਂ ਕੀ ਕਹਿੰਦੇ ਹੋ?
ਸ਼ਹੀਦ ਆਜ਼ਮ ਭਗਤ ਸਿੰਘ ਹਰਾਂ ਨੂੰ ਸ਼ਹੀਦ ਆਜ਼ਮ ਇਸੇ ਕਰਕੇ ਨਹੀਂ ਕਿਹਾ ਜਾਂਦਾ ਕਿ ਉਹਨਾਂ ਨੇ ਪਿਸਤੌਲ ਲਈ ਸੀ ਤੇ ਉਹਨਾਂ ਨੇ ਬੰਬ ਵੀ ਚਲਾਇਆ ਸੀ। ਉਹਨਾਂ ਨੇ ਕਿਤਾਬਾਂ ਵੀ ਪੜ੍ਹੀਆਂ ਸੀ ਤੇ ਬੜੀਆਂ ਉਹਨਾਂ ਨੇ ਕਿਤਾਬਾਂ ਲਿਖੀਆਂ ਵੀ ਸੀ। ਉਹਨਾਂ ਨੇ ਉਹਨਾਂ ਨੇ ਉਹਨਾਂ ਦੀ ਇੱਕ ਵਿਚਾਰਧਾਰਾ ਸੀ। ਔਰ ਤੁਸੀਂ ਵੇਖੋ, ਜਿਹੜਾ ਬੰਬ ਚਲਾਇਆ ਸੀ ਉਹ ਵੀ ਆਵਾਜ਼ ਵਾਲਾ ਬੰਬ ਸੀ, ਵੀ ਕਿਸੇ ਨੂੰ ਜਾਨੀ ਨੁਕਸਾਨ ਮਾਰ ਪਹੁੰਚਾਉਣ ਵਾਲਾ ਬੰਬ ਨਹੀਂ ਸੀ। ਪਰ ਸਾਡੀਆਂ ਜਿਹੜੀਆਂ ਤਸਵੀਰਾਂ ਨੇ, ਤਸਵੀਰਾਂ ਦੇ ਵਿੱਚ ਹਮੇਸ਼ਾ ਪਿਸਤੌਲ ਹੀ ਵਿਖਾਈ ਜਾਂਦੀ ਹੈ, ਹੱਥ 'ਚ ਪਿਸਤੌਲ ਫੜੀ ਹੈ, ਸਾਰਾ ਕੁਝ ਕੀਤਾ। ਅਸੀਂ ਕਿਤਾਬਾਂ ਕਿਉਂ ਨਹੀਂ ਵਿਖਾਉਂਦੇ? ਉਹਨਾਂ ਦੇ ਵਿਚਾਰਧਾਰਾ ਕਿਉਂ ਨਹੀਂ ਉਹਨਾਂ ਲੋਕਾਂ ਨੂੰ ਦੱਸਦੇ? ਇਹੀ ਕਾਰਨ ਲੋਕ ਦੂਰ ਹੁੰਦੇ ਜਾ ਰਹੇ। ਬਾਕੀ ਗੱਲ ਜਿਹੜੀ ਤੁਸੀਂ ਕਹਿੰਦੇ ਵਿਦੇਸ਼ਾਂ ਵਾਲੀ, ਵਿਦੇਸ਼ਾਂ ਵਿੱਚ ਜਾ ਕੇ ਵੀ ਪੰਜਾਬੀ ਵਿਦੇਸ਼ ਪੰਜਾਬੀ ਹੀ ਰਹਿਣਗੇ। ਉਹਨਾਂ ਦੀ ਜਿਹੜੀਆਂ ਜੜ੍ਹਾਂ ਨਾਲ ਜਿਹੜਾ ਖਿਚਾਵ ਹੈ ਹੁੰਦਾ, ਉਹ ਜਦੋਂ ਆਉਂਦੇ ਨੇ ਇੱਥੇ। ਹੁਣ ਇੱਥੇ ਭਗਤ ਸਿੰਘ ਹਰਾਂ ਦੇ ਬ੍ਰਦਰ ਦੀ ਬੇਟੀ ਤੇ ਉਹਨਾਂ ਦੇ ਦੂਸਰੇ ਬ੍ਰਦਰ ਦੇ ਬੇਟੇ ਵੀ ਇੱਥੇ ਆਏ ਨੇ, ਉਹ ਕੈਨੇਡਾ ਤੋਂ ਚੱਲ ਕੇ ਆਏ ਨੇ ਇੱਥੇ। ਖਿਚਾਅ ਹੈ ਤਾਂ ਤਾਂ ਆਏ ਨੇ ਨਾ, ਉਵੇਂ ਤਾਂ ਨਹੀਂ ਆਏ। ਦੂਜੀ ਗੱਲ, ਹੁਣ ਇੱਕ ਜਿਹੜੀ ਗੱਲ ਸਿਆਸੀ ਤੌਰ ਤੇ ਸਿਆਸਤਦਾਨਾਂ ਵੱਲੋਂ, ਆਮ ਲੋਕਾਂ ਵੱਲੋਂ ਜਾਂ ਅਫਸਰਸ਼ਾਹੀ ਵੱਲੋਂ ਜਿਹੜੀ ਹੁੰਦੀ ਹੈ, ਉਹ ਤਰਾਸਦੀ ਮੈਂ ਇੱਥੋਂ ਦੀ ਦੱਸਾਂਗਾ, ਖਾਸ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਦੀਆਂ ਸਮਾਰਕਾਂ ਦੀ।
ਜਿਸ ਦਿਨ ਤੇਈ ਮਾਰਚ ਹੁੰਦੀ ਏ, ਸ਼ਹੀਦੀ ਦਿਹਾੜਾ ਹੁੰਦਾ, ਉਸ ਦਿਨ ਸਾਰੇ ਹੁੰਮ ਹੁਮਾ ਕੇ ਪਹੁੰਚ ਜਾਂਦੇ ਆ।
ਬਿਲਕੁਲ।
ਜਿਸ ਦਿਨ ਭਗਤ ਸਿੰਘ ਜੀ ਦਾ ਜਨਮ ਦਿਨ ਹੁੰਦਾ, ਉਸ ਦਿਨ ਵੀ ਥੋੜ੍ਹੇ ਬਹੁਤ ਲੋਕ ਪਹੁੰਚ ਜਾਂਦੇ ਨੇ।
ਦਿਨ ਹੁੰਦਾ।
ਪਰ ਜਿਸ ਦਿਨ ਰਾਜਗੁਰੂ ਸੁਖਦੇਵ ਉਹਨਾਂ ਦਾ ਜਨਮ ਦਿਨ ਹੁੰਦਾ, ਉੱਥੇ ਕੋਈ ਦੀਵਾ ਬਾਲਣ ਵਾਲਾ ਡੀਸੀ ਮਹਿਕਮੇ ਦਾ ਚਪੜਾਸੀ ਤੱਕ ਨਹੀਂ ਆਉਂਦਾ।
ਮੈਂ ਮੈਂ ਇਹ ਗੱਲ ਰੋਕਦਾ, ਇੱਥੇ ਕਈ ਸਿਆਸੀ ਲੀਡਰਾਂ ਨਾਲ ਮੇਰੀ ਤਕਰਾਰ ਹੋਈ ਹੈ, ਮੈਂ ਗੱਲ ਕੀਤੀ ਹੈ, ਉਹ ਹਮੇਸ਼ਾ ਭਗਤ ਸਿੰਘ ਦਾ ਨਾਮ ਲੈਂਦੇ ਆ। ਮੈਂ ਉਹਨਾਂ ਨਾਲ ਕਾਫੀ ਗੱਲ ਕਰਦੇ ਵੀ ਰਾਜਗੁਰੂ ਸੁਖਦੇਵ ਜੀ ਵੀ ਉਹਨਾਂ ਦੇ ਬਰਾਬਰ ਸੀ ਨਾ, ਉਹਨਾਂ ਨੇ ਵੀ ਰੱਸੇ ਚੁੰਮੇ। ਚਾਹੇ ਕਰਤਾਰ ਸਿੰਘ ਸਰਾਭੇ ਹਰਾਂ ਦੀ ਗੱਲ ਕਰੀਏ, ਉਹਨਾਂ ਦੇ ਨਾਲ ਕਿੰਨੇ ਸਾਥੀ ਸੀ ਜਿਹੜੇ ਫਾਂਸੀ ਨੂੰ ਚੁੰਮਿਆ। ਪਰ ਇਹ ਕਿਤੇ ਨਾ ਕਿਤੇ ਕਹਿ ਲਈਏ ਵੀ ਇਹ ਲੀਡਰ ਤਾਂ ਜ਼ਰੂਰ, ਪਰ ਉਭਾਰਿਆ ਵੱਡੇ ਪੱਧਰ ਤੇ ਜਾਂਦਾ, ਦੂਜਿਆਂ ਨੂੰ ਕਿਉਂ ਅਸੀਂ ਦਰ ਕਿਨਾਰੇ ਕਰ ਦਿੰਦੇ ਹਾਂ?
ਇਹਦੇ 'ਚ ਗੁਰਲਾਲ ਜੀ, ਜਿੰਨਾ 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 ਲੋਕਾਂ ਨੇ ਜਿਹੜੀ ਜਿਹੜੀ ਥਾਂ ਤੇ ਇਹਨਾਂ ਨੂੰ ਕੋਈ ਕਿਸੇ ਨਾਲ ਪਿਆਰ ਨਹੀਂ ਹੈ ਖਾਸ, ਇਹ ਇੱਕ ਤਰ੍ਹਾਂ ਨਾਲ ਇੱਕ ਬ੍ਰਾਂਡ ਦੇ ਤੌਰ ਤੇ ਯੂਜ਼ ਕਰ ਰਿਹਾ। ਭਗਤ ਸਿੰਘ ਸਿਆਸੀ ਲੋਕਾਂ ਵਾਸਤੇ ਇੱਕ ਬ੍ਰਾਂਡ ਹੈ ਯੂਥ ਨੂੰ ਅਟਰੈਕਟ ਕਰਨ ਵਾਸਤੇ, ਪਰ ਜੇ ਉਹਦੀ ਵਿਚਾਰਧਾਰਾ ਯੂਥ ਨੂੰ ਦੇਤੀ ਤੇ ਫਿਰ ਜਿਹੜੇ ਲੋਕ ਯੂਜ਼ ਕਰ ਰਹੇ ਨੇ ਉਸ ਬ੍ਰਾਂਡ ਨੂੰ, ਫਿਰ ਉਹਨਾਂ ਦੀ ਆਪਣੀ ਹੋਂਦ ਨੂੰ ਖਤਰਾ ਹੋ ਜਾਏਗਾ। ਇਸ ਕਰਕੇ ਉਹ ਕੁਝ ਬਚਾਅ ਕਰਕੇ ਕੁਝ ਇਹੋ ਜਿਹੀਆਂ ਚੀਜ਼ਾਂ ਪਰੋਸ ਰਹੇ ਨੇ ਜਿਹੜੇ ਨੌਜਵਾਨਾਂ ਨੂੰ ਕਿ ਭਗਤ ਸਿੰਘ ਦੀ ਵਿਚਾਰਧਾਰਾ ਉਹਨਾਂ ਦੇ ਸਾਹਮਣੇ ਨਾ ਆਵੇ, ਔਰ ਜਿਹੜਾ ਇੱਕ ਬ੍ਰਾਂਡ ਹੈ, ਬ੍ਰਾਂਡ ਨੂੰ ਜਿਸ ਤਰ੍ਹਾਂ ਯੂਜ਼ ਕਰਨਾ ਉਸ ਤਰ੍ਹਾਂ ਯੂਜ਼ ਕੀਤਾ ਜਾ ਰਿਹਾ ਉਹਨਾਂ ਵੱਲੋਂ।
ਵਿਪਨਾ ਚੰਦਰਾ ਦੀ ਕਿਤਾਬ ਹੈ ਰੈਵੋਲਿਊਸ਼ਨ, ਉਹਦੇ ਵਿੱਚ ਭਗਤ ਸਿੰਘ ਹਰਾਂ ਨੂੰ ਰੈਵੋਲੂਸ਼ਨਰੀ ਟੈਰਰਿਸਟ ਕਿਹਾ, ਕ੍ਰਾਂਤੀਕਾਰੀ ਆਤੰਕਵਾਦੀ ਕਿਹਾ। ਬੜੇ ਬੜੇ ਸਮੇਂ-ਸਮੇਂ ਤੱਕ ਜਿਹੜੇ ਮਸਲੇ ਉੱਠਦੇ ਆ, ਜੀਐਨਡੀਯੂ ਦੇ ਵਿੱਚ ਪੜ੍ਹਾਇਆ ਜਾਂਦਾ ਹੈ। ਤੇ ਨਾਲ ਦੀ ਨਾਲ ਅਸੀਂ ਕਹਿੰਦੇ ਆ, ਅਸੀਂ ਹੋਰ ਤਾਂ ਗੱਲ ਛੱਡੋ, ਜਿਨ੍ਹਾਂ ਨੇ ਇਹਨਾਂ ਨੂੰ ਲੀਡਰ ਸਲੂਟ ਕਰਦੇ ਆ, ਇੱਕ ਬੰਦ ਆਫਿਸ ਦੇ ਵਿੱਚ ਤਸਵੀਰ ਲਾ ਦਿੰਦੇ ਆ, ਪਰ ਰਾਸ਼ਟਰੀ ਸ਼ਹੀਦ ਦਾ ਖਿਤਾਬ, ਹੁਣ ਅਸੀਂ ਦੇਸ਼ ਆਜ਼ਾਦ ਹੈ, ਸਾਰਾ ਕੁਝ ਸਾਡੇ ਕੋਲ ਹੈ, ਲੇਕਿਨ ਇਹ ਅੱਜ ਵੀ ਇਸ ਸਮੇਂ ਤੋਂ ਤੁਸੀਂ ਮੰਨਦੇ ਨਹੀਂ ਵੀ ਰਾਸ਼ਟਰੀ ਸ਼ਹੀਦ ਦਾ ਖਿਤਾਬ ਤੇ ਜਿਹੜਾ ਜਿਹਦਾ ਦਿਲ ਕਰਿਆ ਲਿਖਣ ਨੂੰ ਆਇਆ ਕ੍ਰਾਂਤੀਕਾਰੀ ਆਤੰਕਵਾਦੀ ਲਿਖਤਾ, ਮਤਲਬ ਵੀ ਆਤੰਕਵਾਦੀ ਇੱਕ ਬੜਾ ਵੱਡਾ ਸ਼ਬਦ ਹੈ ਇੱਕ ਫਰੀਡਮ ਫਾਈਟਰ ਲਈ ਕਹਿਣਾ।
ਗੁਰਲਾਲ ਜੀ, ਦੇਸ਼ ਦੇ ਕਾਨੂੰਨ ਦੇ ਵਿੱਚ ਅਜੇ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਮੱਦਾਂ ਨੇ, ਜਿਹੜਾ ਇੰਡੀਅਨ ਪੀਨਲ ਕੋਡ ਹੈ ਉਹ ਅਸੀਂ ਸਾਡਾ ਬ੍ਰਿਟਿਸ਼ਰ ਦੇ ਹਿਸਾਬ ਨਾਲ ਚੱਲਦਾ ਪਿਆ। ਔਰ ਫਿਰੋਜ਼ਪੁਰ ਕੈਂਟ ਦੇ ਵਿੱਚ ਜਿਹੜੀ ਜਿੰਨੇ ਫਿਰੋਜ਼ਪੁਰ ਕੈਂਟ ਦੇ ਵਸਨੀਕ ਨੇ ਜਾਂ ਹਿੰਦੁਸਤਾਨ ਦੀਆਂ ਜਿਹੜੀਆਂ ਬਹੱਤਰ ਕੰਟੋਨਮੈਂਟ ਬੋਰਡ ਨੇ ਜਿਹੜੇ ਉਹਨਾਂ ਦੇ ਵਸਨੀਕ ਨੇ, ਉਹਨਾਂ ਸਾਰੀਆਂ ਥਾਵਾਂ ਤੇ ਅਠਾਰਾਂ ਸੌ ਛੱਤੀ ਦਾ ਅੰਗਰੇਜ਼ਾਂ ਦਾ ਕਾਨੂੰਨ ਕੰਮ ਕਰਦਾ ਪਿਆ ਅੱਜ ਵੀ। ਤੇ ਤੁਸੀਂ ਕਿਹੜੇ ਸ਼ਹੀਦ ਦੀ ਗੱਲ ਕਰ ਰਹੇ ਹੋ? ਜੇ ਉਹ ਕਾਨੂੰਨ ਸਾਡੇ ਇੱਥੇ ਚੱਲ ਰਿਹਾ ਤੇ ਉਹ ਉਹ ਉਹਨਾਂ ਦੇ ਕਾਨੂੰਨ ਦੇ ਹਿਸਾਬ ਨਾਲ ਤਾਂ ਫਿਰ ਅੱਤਵਾਦੀ ਸੀ ਨਾ। ਤੇ ਜੇ ਕਿਤੇ ਨਾ ਕਿਤੇ ਐਵੇਂ ਲੱਗਦਾ ਜੇ ਇਹਨਾਂ ਨੂੰ ਕੌਮਾਂਤਰੀ ਸ਼ਹੀਦ ਦਾ ਦਰਜਾ ਮਿਲਦਾ, ਇਹਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਰਾਜ ਤਾਂ ਜ਼ਰੂਰ ਹੈ ਵੀ ਜਿਹੜਾ ਨਹੀਂ ਦਿੱਤਾ ਜਾ ਰਿਹਾ। ਨਹੀਂ ਤਾਂ ਸਰਕਾਰਾਂ ਵਾਸਤੇ ਕਿੱਡੀ ਕੁ ਵੱਡੀ ਗੱਲ ਹੈ ਜੇ ਤੁਸੀਂ ਆ ਕੇ ਸ਼ਹੀਦ ਆਜ਼ਮ ਕਹਿੰਦੇ ਹੋ, ਤੁਸੀਂ ਨਤਮਸਤਕ ਹੁੰਦੇ ਹੋ, ਤੁਸੀਂ ਸਿਜਦਾ ਕਰਦੇ ਹੋ, ਤੁਸੀਂ ਇਹਨਾਂ ਦੀ ਵਿਚਾਰਧਾਰਾ ਦੇ ਨਾਂ ਤੇ, ਇਹਨਾਂ ਦੀਆਂ ਫੋਟੋਆਂ ਦੇ ਨਾਂ ਤੇ ਵੋਟਾਂ ਲੈਂਦੇ ਹੋ, ਤੇ ਫਿਰ ਤੁਸੀਂ ਤੁਹਾਨੂੰ ਦਿੱਕਤ ਕੀ ਹੈ ਇਹਨਾਂ ਨੂੰ ਸ਼ਹੀਦ ਕਰਾਰ ਦੇਣ ਦੇ ਵਿੱਚ? ਇਹ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਜ਼ਰੂਰ ਹੈ।
ਸਿੰਘ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you Gurlal ji.
ਸੋ ਵੇਖਿਆ ਜਾਵੇ ਤਾਂ ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦੀ ਗੱਲ ਕਰਦੇ ਹਾਂ, ਵੱਖ-ਵੱਖ ਸਮੇਂ ਤੇ ਸਿਆਸੀ ਲੀਡਰ ਆਉਂਦੇ ਆ। ਸਿਆਸਤ ਦਾ ਸਭ ਤੋਂ ਵੱਡੀ ਗੱਲ ਹੈ ਕਿ ਸਿਆਸੀ ਲੀਡਰਾਂ ਨੇ ਇੱਥੇ ਆਣ ਕੇ ਆਪਦੀ ਸਿਆਸਤ ਕਰਨੀ ਹੈ, ਵੋਟਾਂ ਬਟੋਰਨੀਆਂ ਨੇ। ਲੋਕ ਸਾਡੇ ਅਕਸਰ ਹੀ ਪੀਲੀਆਂ ਪੱਗਾਂ ਸਜਾ ਕੇ ਇੱਥੇ ਪਹੁੰਚਦੇ ਆ, ਭਗਤ ਸਿੰਘ ਦੇ ਨਾਅਰੇ ਲੱਗਦੇ, ਇਕੱਲੇ ਤੇਈ ਮਾਰਚ ਨੂੰ ਲੱਗਣਗੇ। ਇਸ ਤੋਂ ਬਾਅਦ ਜੇਕਰ ਅਸੀਂ ਗੱਲ ਕਰਦੇ ਹਾਂ, ਸਾਰੇ ਲੋਕ ਆਪਦੇ ਘਰਾਂ 'ਚ ਹੁੰਦੇ ਆ, ਲੀਡਰ ਆਪਦੇ ਘਰਾਂ 'ਚ ਹੁੰਦੇ ਆ। ਜਦੋਂ ਕਿਤੇ ਲੋੜ ਹੁੰਦੀ ਹੈ, ਨੌਜਵਾਨਾਂ ਨੂੰ ਇਸ ਤਰੀਕੇ ਨਾਲ ਵਰਤਿਆ ਜਾਂਦਾ। ਇੱਕ ਇੱਕ ਸਿਆਸੀ ਤੁਸੀਂ ਦੇਖ ਸਕਦੇ ਹੋ ਕਿ ਸਾਨੂੰ ਪਤਾ ਹੋਣ ਦੇ ਬਾਵਜੂਦ ਆਲਾ ਦੁਆਲਾ ਸਾਡਾ ਜੋ ਦੇਖਣ ਨੂੰ ਵੇਖਦਾ ਹੈ, ਅਸੀਂ ਉਸ ਨੂੰ ਵੇਖਦੇ ਵੀ ਜਿਹੜਾ ਇਗਨੋਰ ਕਰਦੇ ਹਾਂ। ਤਾਂ ਇਹ ਸਾਡੀ ਅੱਜ ਖਾਸ ਰਿਪੋਰਟ ਸੀ। ਸਾਡੇ ਨਾਲ ਸੀਨੀਅਰ ਪੱਤਰਕਾਰ ਪਰਮਿੰਦਰ ਥਿੰਦ ਜੀ ਸੀਗੇ। ਭਗਤ ਸਿੰਘ ਉੱਤੇ ਗੱਲ ਕੀਤੀ ਹੈ, ਰੈਵੋਲੂਸ਼ਨਰੀ ਟੈਰਰਿਸਟ ਉਹਨਾਂ ਨੂੰ ਕਿਹਾ ਗਿਆ ਸੀਗਾ ਬਿਪਨਾ ਚੰਦਰਾ ਦੀ ਕਿਤਾਬ ਦੇ ਵਿੱਚ, ਕ੍ਰਾਂਤੀਕਾਰੀ ਆਤੰਕਵਾਦੀ ਕਹਿ ਲਈਏ ਜਾਂ ਰਾਸ਼ਟਰੀ ਸ਼ਹੀਦ ਕਿਤਾਬ ਦੀ ਗੱਲ ਕਹਿ ਲਈਏ, ਕਾਫੀ ਜਿਹੜੀ ਉਹਨਾਂ ਨੇ ਖੁੱਲ੍ਹ ਕੇ ਸਾਡੇ ਨਾਲ ਬੇਬਾਕੀ ਨਾਲ ਗੱਲ ਕੀਤੀ ਹੈ। ਤਾਂ ਤੁਸੀਂ ਇਸੇ ਤਰ੍ਹਾਂ PBC ਨਿਊਜ਼ ਨਾਲ ਬਣੇ ਰਹੋ। ਯਾਨੀ ਕਿ ਮੈਨੂੰ ਗੁਰਲਾਲ ਸਿੰਘ ਤੇ ਮੇਰੇ ਸਾਥੀ ਗੁਰਬਖਸ਼ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹਿਣਾ PBC ਨਿਊਜ਼।